ਉਹਨਾਂ ਤੇ ਉੱਪਰ ਜਿਹੜਾ ਉਹ ਡਿਸਮਿਸ ਵੀ ਹੋ ਸਕਦੇ ਆ ਤੇ ਨਾਲ ਉਹਨਾਂ ਨੂੰ ਸਜ਼ਾ ਕਰਨੀ ਤੋਂ ਤਰੜੀ ਸਜ਼ਾ ਹੋ ਸਕਦੀ ਹੈ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਲੰਬੀ ਸਜ਼ਾ ਹੋ ਸਕਦੀ ਆ ਤੇ ਇਹ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਪੂਰਾ ਕਲੀਅਰ ਹੋ ਜਾਊਗਾ ਕਿ ਕਿਹੜੇ ਕਿਹੜਿਆਂ ਦਾ ਕਿੰਨਾ ਕਿੰਨਾ ਰਿਕਾਰਡ ਆ ਕਿਹੜੇ ਕਿਹੜੇ ਬੰਦਿਆਂ ਦਾ ਕਿੰਨਾ ਕਿੰਨਾ ਜਿਹੜਾ ਇਹ ਇਨਵੋਲ ਰਹੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਫ਼ ਕਲੀਅਰ ਹੋ ਜਾਊਗਾ ਕਿ ਕਿਹੜੇ ਕਿਹੜੇ ਬੰਦੇ ਦੋਸ਼ੀ ਸੀ ਕਿਹੜੇ ਕਿਹੜੇ ਬੰਦਿਆਂ ਨੂੰ ਕਿਸ ਤਰੀਕ ਨੂੰ ਜਿਹੜਾ ਸਜ਼ਾ ਹੋਣੀ ਆ ਐਸਐਸਪੀ ਕਹਿੰਦਾ ਕਹਿੰਦਾ ਤੁਸੀਂ ਨਸ਼ੇ ਵੇਚਣ ਵਾਲੇ ਦੇ ਨਾਮ ਦੱਸੋ ਮੈਂ ਜੀ ਆ ਬੈਠਾ ਤੁਹਾਡੇ ਕੋਲੇ ਈਐਸਪੀ ਕੋਲੇ ਬੈਠਾ ਸੀ ਇਹ 15 ਜਣੇ ਸੀ ਉੱਥੇ ਤੇ ਜਿਹੜੇ ਨੋਵਾ ਲਾਈ ਫਿਰਦਾ ਇਹ ਵੀ ਨਸ਼ਾ ਤਸਕਰਾਂ ਤੋਂ ਲਈ ਹੋਈ ਆ ਮੁੜ ਕੇ ਗੱਲ ਨਾ ਆਵੇ ਕਹਿੰਦਾ ਜੀ ਮੈਂ ਮਾਫੀ ਮੰਗ ਲੈਣਾ ਗੱਲ ਕਰਦੇ ਆਪਾਂ ਅੱਜ ਆ ਕਰਨਲ ਪਰਿਵਾਰ ਦੀ ਗੱਲ ਕਰਦੇ ਆ ਧਿਆਨ ਦੇਣਾ ਸੁਣਨਾ ਵੀਡੀਓ ਤਾਂ ਮੈਂ ਇੱਕ ਕੱਲ ਵੀਡੀਓ ਪਾ ਕੇ ਹਟਿਆ ਕੁਝ ਲੋਕ ਕਹਿੰਦੇ ਆ ਕਿ ਮੁੱਦਾ ਦੱਬਿਆ ਗਿਆ ਕਰਨਲ ਪਰਿਵਾਰ ਦਾ ਮੈਂ ਤੁਹਾਨੂੰ ਦੱਸ ਦੇਣਾ ਕਿ ਮੁੱਦਾ ਦੱਬਿਆ ਨਹੀਂ ਗਿਆ ਕਿ ਮੁੱਦਾ ਕਿੱਥੇ ਖੜਾ ਸੀਬੀਆਈ ਦੀ ਜਾਂਚ ਕਿੱਥੇ ਤੱਕ ਆ ਚੁੱਕੀ ਆ ਇਹਦੇ ਬਾਰੇ ਤਾਂ ਗੱਲ ਕਰਦੇ ਆ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ ਇੱਕ ਵੱਡਾ ਜਿਹੜਾ ਡੀਐਸਪੀ ਐਸਐਸਪੀ ਦੇ ਬਰਾਬਰ ਬੈਠਾ ਕੁਰਸੀ ਦੇ ਉੱਪਰ ਆ ਜਿੱਤੇ ਕਿ ਨਸ਼ੇ ਦੇ ਤਸਕਰ ਜਿਹੜਾ ਨਸ਼ਾ ਤਸਕਰੀ ਦੇ ਦੋਸ਼ ਲੱਗੇ ਆ ਜਿਹੜਾ ਸਿੱਧਾ ਬੰਦੇ ਨੇ ਕਹਿ ਦਿੱਤਾ ਉਹ ਵਿਅਕਤੀ ਜਿਹੜਾ ਇੱਕ ਆਮਨੀ ਇੱਕ ਸੰਤਾ ਦੇ ਵਿੱਚ ਕੰਮ ਕਰਦਾਗਾ ਤੇ ਉਹ ਤੁਹਾਨੂੰ ਮੈਂ ਉਹਦੀ ਪਹਿਲਾਂ ਵੀਡੀਓ ਸੁਣਾਉਣਾਗਾ ਤੇ ਕੀ ਕਿਹਾ ਕਿ ਐਸਐਸਪੀ ਜਿਹੜਾ ਕਹਿੰਦਾ ਸੀ ਕਿ ਮੈਨੂੰ ਚਿੱਟੇ ਦੇ ਸਦਾਗਰਾਂ ਦਾ ਨਸੇ ਦਾ ਸਦਾਗਰਾਂ ਦਾ ਪਤਾ ਦੱਸੋ ਕਿ ਕਿਹੜਾ ਨਸ਼ਾ ਵੇਚਦਾ ਹੈਗਾ ਤੇ ਉਸ ਸਖਸ ਨੇ ਉਸ ਵਿਅਕਤੀ ਨੇ ਇਹ ਕਹਿ ਦਿੱਤਾ ਕਿ ਤੁਹਾਡੇ ਨਾਲ ਬੈਠਾ ਹੈਗਾ ਡੀਐਸਪੀ ਤੇ ਇਹ ਨਸ਼ੇ ਵੇਚਦਾ ਹੈਗਾ ਨਸੇ ਦਾ ਸਦਾਗਰ ਆ ਤੇ ਪਹਿਲਾਂ ਤੁਹਾਨੂੰ ਮੈਂ ਉਸ ਦੀ ਵੀਡੀਓ ਸੁਣਾ ਦੇਵਾਂ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਧਿਆਨ ਦੇਣਾ ਸੋਨਾ ਵੀਡੀਓ ਨੂੰ ਬੜੇ ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਕਰਨਲ ਪਰਿਵਾਰ ਦਾ ਮੁੱਦਾ ਵੀ ਸੁਣਾਉਣਾ ਪਹਿਲਾਂ ਤੁਹਾਨੂੰ ਮੈਂ ਆਪ ਵੀਡੀਓ ਸੁਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਆ ਪੰਜਾਬ ਸਰਕਾਰ ਤੇ ਮਾਨਸਾ ਦੇ ਐਸਐਸਪੀ ਦੇ ਉੱਪਰ ਜਿਹੜਾ ਇੱਕ ਵੱਡਾ ਸਵਾਲ ਮੈਂ ਜਿਹੜੇ ਨੋਵਾ ਲਾਈਫ ਫਿਰਦਾ ਇਹ ਵੀ ਨਸ਼ਾ ਤਸਕਰਾਂ ਤੋਂ ਲਈ ਇੱਕ ਇੱਕ ਸ਼ਹਿਰ ਦੇ ਵਿੱਚੋਂ ਕਰੋੜਾ ਰੁਪਇਆ ਇਕੱਠਾ ਹੋ ਕੇ ਜਾ ਰਿਹਾ ਗੈਰਕਾਨੂੰਨੀ ਦੇ ਨਾਂ ਤੇ ਸਾਰਾ ਇਹਨਾਂ ਦੀ ਨੈਗੇਟਿਵ ਕਮਾਈ ਪੁੱਤ ਨੇ ਇਹਨਾਂ ਦੇ ਤੇ ਜੇ ਇਹੇ ਸਖਤੀ ਕਰ ਦੇਣ ਘੰਟੇ 'ਚ ਫੜ ਲੈਂਦੇ ਨੇ ਪੁਲਿਸ ਇਹ ਸਾਰੇ ਮਾਮਲੇ ਜਨਵੋਲ ਵਾ ਡਾਕੂ ਤਾਂ ਰਾਤ ਨੂੰ ਲੋੜ ਤੇ ਨੇ ਮੋੜੋਂ ਤੇ ਖੜਦੇ ਨੇ ਤੇ ਉਹਨਾਂ ਨੂੰ ਪਨਾਹ ਦਿੰਦੇ ਇਹ ਸਨ ਰਾਜਵਿੰਦਰ ਸਿੰਘ ਰਾਣਾ ਜਿਹੜਾ ਕਿ ਵੱਡੀ ਗੱਲ ਕਹਿ ਦਿੱਤੀ ਐ ਐਸਐਸਪੀ ਦੇ ਸਾਹਮਣੇ ਕਿ ਡੀਐਸਪੀ ਤੁਹਾਡੇ ਬਰਾਬਰ ਬੈਠਾ ਕੁਰਸੀ ਢਾਕੇ ਇਹ ਨੱਸੇ ਦਾ ਸਦਾਗਰ ਇਹਨੂੰ ਪੜੋ ਇਹਦੇ ਕੋਲੇ ਨੋਵਾ ਗੱਡੀ ਆਈ ਇਹਦੀ ਜਾਂਚ ਕਰੋ ਕਿ ਤੁਸੀਂ ਕਮਾਉ ਪੁੱਤੋਂ ਵੱਡੇ ਸਵਾਲ ਖੜੇ ਹੁੰਦੇ ਅੱਜ ਪ੍ਰਸ਼ਾਸਨ ਤੇ ਅੱਜ ਇਹ ਗੱਲਾਂ ਸੱਦੀ ਪਬਲਿਕ ਦੇ ਵਿੱਚ ਕਹੀਆਂ ਜਾ ਰਹੀਆਂ ਨੇ ਤੇ ਫਿਰ ਇਹਦਾ ਜ਼ਿੰਮੇਵਾਰ ਕੌਣ ਆ ਵੀ ਸਰਕਾਰ ਥੋੜੀ ਜ਼ਿੰਮੇਵਾਰ ਆ ਉਹਦੀ ਯਾ ਫਿਰ ਇਹ ਕਹੋ ਕਿ ਸਰਕਾਰੋਂ ਦੇਤੇ ਕਾਰਵਾਈ ਕਿਉਂ ਨਹੀਂ ਕਰਦੀ ਐਸਐਸਪੀ ਤੇ ਤੇ ਉਸ ਡੀਐਸਪੀ ਤੇ ਕਾਰਵਾਈ ਹੋਣੀ ਚਾਹੀਦੀ ਆ ਜਦੋਂ ਵੱਡਾ ਸਵਾਲ ਚੁੱਕ ਦਿੱਤਾ ਜਦੋਂ ਸਬੂਤ ਆਡੇ ਸਾਹਮਣੇ ਰੱਖ ਦਿੱਤੇ ਕਿ ਨਸ਼ੇ ਦਾ ਸਦਾਕਰ ਫਲਾਣਾ ਆ ਬੈਠਾ ਜੀ ਆ ਨਸ਼ੇ ਦੀ ਨੋਵਾ ਗੱਡੀ ਲੈਤੀ ਹੋਈ ਆ ਇਹ ਰਾਜਵਿੰਦਰ ਰਾਣੇ ਦਾ ਵੱਡਾ ਸਵਾਲ ਆ ਜਿਹੜਾ ਮਾਨਸਾ ਦੇ ਐਸਐਸਪੀ ਨੂੰ ਇਹ ਨਹੀਂ ਪਤਾ ਕਿ ਮੌਜੂਦਾ ਐਸਐਸਪੀ ਸੀ ਜਾਂ ਫਿਰ ਜਿਹੜਾ ਪਹਿਲਾ ਐਸਐਸਪੀ ਬਦਲਿਆ ਗਿਆ ਉਹਦੇ ਤਹਿਤ ਗੱਲ ਕਹੀ ਗਈ ਆ ਪਰ ਜਿਹੜੀ ਇਹ ਵੀਡੀਓ ਇੱਕ ਵਾਇਰਲ ਹੋ ਰਹੀ ਆ ਇੱਥੇ ਬੜਾ ਵੱਡਾ ਸਵਾਲ ਚੁੱਕੇ ਜਾ ਰਹੇ ਆ ਕਿ ਪੁਲਿਸ ਨੂੰ ਸਭ ਦਾ ਪਤਾ ਗੈਂਗਸਟਰ ਕਿੱਥੇ ਰਹਿੰਦੇ ਆ ਨਸੇ ਵਾਲੇ ਕਿੱਥੇ ਰਹਿੰਦੇ ਆ ਇੱਕ ਆਮ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਤੇ ਹੁਣ ਆਪਾਂ ਅਗਲੀ ਗੱਲਬਾਤ ਕਰਦੇ ਆ ਕਿ ਪੁਲਿਸ ਦੀਆਂ ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਲਗਾਤਾਰ ਪੁਲਸ ਦੇ ਵਿੱਚ ਕਾਲੀਆਂ ਭੇਡਾਂ ਦੀ ਜਿਹੜੀ ਗਿਣਤੀ ਉਹ ਜ਼ਿਆਦਾ ਆ ਪਰ ਜਿਹੜੇ ਕਿ ਪੁਲਸ ਦੇ ਵਿੱਚ ਸਹੀ ਮੁਲਾਜ਼ਮਾਂ ਉੱਚੇ ਅਫਸਰ ਆ ਚਾਹੇ ਛੋਟੇ ਲੈਵਲ ਦਾ ਚਪਾਈ ਆ ਚਾਹੇ ਏਐਸਆਈ ਆ ਚਾਹੇ ਇਨਸਪੈਕਟਰ ਆ ਚਾਹੇ ਕੋਈ ਡੀਐਸਪੀ ਆ ਚਾਹੇ ਕੋਈ ਐਸਐਸਪੀ ਆ ਬਹੁਤ ਹੀ ਜਿਹੜਾ ਕਿ 1-2% 100 ਦੇ ਵਿੱਚੋਂ ਆਪਾਂ ਕਹਿ ਲਈਏ 1-2% ਹੀ ਬੰਦੇ ਨੇ ਅਫਸਰ ਨੇ ਕਿ ਜਿਹੜੇ ਬੰਦੇ ਸਹੀ ਆ ਨਹੀਂ ਤਾਂ ਬਹੁਤ ਹੀ ਵੱਡੇ ਦੂਰ ਤੇ ਜੇ ਆਪਾਂ ਕਹਿ ਦਈਏ ਕਿ ਕਾਲੀਆਂ ਭੇਡਾਂ ਜਿਸ ਤਰ੍ਹਾਂ ਕਹਿੰਦੇ ਹੁੰਦੇ ਆ ਕਿ ਕਮੱਸੀ ਸਾਰੇ ਤਲਾਬ ਨੂੰ ਦੰਦਾ ਕਰ ਦਿੰਦੀ ਆ ਉਸ ਤਰ੍ਹਾਂ ਇੱਕ ਜਿਹੜੇ ਕਿ ਕੁਝ ਅਫਸਰ ਹੁੰਦੇ ਆ ਉਹ ਸਾਰੀ ਪੁਲਿਸ ਨੂੰ ਬਦਨਾਮ ਕਰ ਦਿੰਦੇ ਆ ਪਰ ਸਾਰੇ ਪੁਲਸ ਬਦਨਾਮ ਆ ਇਹਨਾਂ ਲੋਕਾਂ ਕਰਕੇ ਹੋ ਰਹੀ ਆ ਇਹਨਾਂ ਦੇ ਪੁਲਸ ਨੂੰ ਵੀ ਚੇਂਦਾ ਕਿ ਤੁਸੀਂ ਵੀ ਇਹਨਾਂ ਤੇ ਵੀ ਉਦੋਕੇ ਭਾਈ ਇਹਨਾਂ ਤੇ ਸਕੰਜਾ ਕਸੋ ਤੇ ਦੂਜੇ ਨੂੰ ਬਦਨਾਮ ਕਰ ਰੇ ਆ ਏਆਈਜੀ ਰਸਪਾਲ ਸਿੰਘ ਆ ਇੱਕ ਏਆਈਜੀ ਆ ਅਰਾਜੀਤਾ ਹੁੰਦਲਾ ਜਿਹੜਾ ਭਗੌੜਾਗਾ ਤੁਹਾਨੂੰ ਦੱਸਦੇ ਆ ਕਿਦੋਂ ਭਗੌੜਾ ਹੋਇਆਗਾ ਤੇ ਅਜੇ ਤੱਕ ਕੋਈ ਦੀ ਗਰਪਦਾਰੀ ਨਹੀਂ ਹੋਈ ਕਿ ਕੰਮੇ ਵਿਦੇਸ਼ ਭੱਜ ਜਾਂਦੇ ਆ ਇਹ ਆਮ ਅੰਦੇ ਤੇ ਛੋਟਾ ਕੇਸ ਪੈਜੇ ਤੇ ਉਹਦਾ ਬਾਹਰ ਜਾਣ ਦਾ ਬਾਈ ਦੂਰ ਦੀ ਗੱਲ ਆ ਲਾਇਸੈਂਸ ਨਹੀਂ ਬਣਦਾ ਛੋਟਾ ਕੰਨਾ ਜਾਂ ਹੋਰ ਕੋਈ ਕੰਮ ਨਹੀਂ ਹੁੰਦਾ ਤੇ ਇਹਨਾਂ ਦੇ ਜਿਹੜਾ ਪਾਸਪੋਰਟ ਬਣ ਜਾਂਦੇ ਆ ਤੇ ਫਿਰ ਬਾਹਰ ਵੀ ਵੀਜ਼ਾ ਲੱਗ ਜਾਂਦਾ ਕੇਸ ਹੈ ਜੇ ਪਏ ਪਏ ਹੁਣ ਜਿਹੜਾ ਕਿ ਰਾਜਜੀਤ ਸਿੰਘਾ ਕੋਰਟ ਤੋਂ ਨੋਟਿਸ ਜਾਰੀ ਹੋਇਆ ਤੇ ਪਤਾ ਨਹੀਂ ਕਹਿੰਦੇ ਹੁਣ ਕਿੱਥੇ ਗਿਆ ਕਿਹੜੇ ਪਾਸੇ ਚੜ ਗਿਆ ਕਿਹੜੀ ਰੋਖੀਆਂ ਚੜ ਗਿਆ ਕਿਹੜੇ ਕੈਨੇਡਾ ਗਿਆ ਅਮਰੀਕਾ ਗਿਆ ਆਸਟ੍ਰੇਲੀਆ ਗਿਆ ਕਿਸੇ ਹੋਰ ਦੇਸ਼ ਦੇ ਵਿੱਚ ਗਿਆ ਇਹ ਵੱਡਾ ਸਵਾਲ ਆ ਇੱਕ ਭੱਜ ਕਮੇ ਗਿਆ ਇੱਥੋਂ ਤੇ ਫਿਰ ਜਿਹੜਾ ਇੱਕਾ ਦੂਕਾ ਜਿਹੜਾ ਬੰਦੇ ਨੇ ਜਿਹੜਾ ਫਿਰ ਉਹਨਾਂ ਨੂੰ ਕਿਹਾ ਜਾਂਦਾ ਜੀ ਅਸੀਂ ਫਲਾਣੇ ਥਾਂ ਕੈਨੇਡਾ 'ਚ ਬੈਠੇ ਉੱਥੋਂ ਲਿਆਵਾਂਗੇ ਸਰਕਾਰ ਦਾਬੇ ਕਰਦੀ ਆ ਜੇਕਰ ਆਪਦੇ ਬੰਦੇ ਧਾੜ ਦੇ ਜਿਹੜਾ ਵਰਦੀ ਧਾਰੇ ਆ ਜਿਹੜਾ ਉਹ ਭੱਜ ਜਾਂਦੇ ਫਿਰ ਉਹਨਾਂ ਦਾ ਕੀ ਕਰੋਗੇ ਕੀ ਫਿਰ ਸਰਕਾਰ ਇਹਨਾਂ ਵਾਸਤੇ ਰਹਿ ਗਈ ਕਿ ਜੇ ਅੱਜ ਫਲਾਣਾ ਨੋਟਿਸ ਕਰ ਦਿੱਤਾ ਅੱਜ ਫਲਾਣੇ ਨੂੰ ਫੜ ਕੇ ਲਿਆਵਾਂਗੇ ਵਿਦੇਸ਼ਾਂ 'ਚ ਬੈਠੇ ਨੂੰ ਇੱਕ ਆਉਂਦਾ ਨਹੀਂ ਤੇ ਦੂਜਾ ਭੱਜ ਜਾਂਦਾ ਦੂਜਾ ਆਉਂਦਾ ਨਹੀਂ ਤੇ ਤੀਜਾ ਭੱਜ ਜਾਂਦਾ ਆਹ ਹਾਲ ਤਾਂ ਪੁਲਿਸ ਦਾ ਹੋ ਰਿਹਾਗਾ ਚਾਰ ਇਨਸਪੈਕਟਰ ਕਰਨ ਮਾਮਲੇ ਦੇ ਵਿੱਚ ਤੇ ਉਹਨਾਂ ਦਾ ਸਾਇਦ ਫੋਨ ਆ ਪਿਆ ਹੋਵੇ ਜਾਂ ਉਹਨਾਂ ਨੂੰ ਇਹ ਹੋ ਇਹ ਨਹੀਂ ਪਤਾ ਸੀ ਕਿ ਸਿਵੀ ਇਹਦਾ ਸਕੰਜਾ ਕਰਿਆ ਜਾਊਗਾ ਉਹਨਾਂ ਦੇ ਉੱਪਰ ਆ ਉਹਨੂੰ ਇਹ ਲੱਗਦਾ ਸੀ ਕਿ ਸਾਨੂੰ ਕੌਣ ਫੜਨ ਵਾਲਾ ਹੈ ਕਿਹੜਾ ਜੰਮਿਆਗਾ ਸਰਕਾਰ ਸਾਡੀ ਪਿੱਠ ਤੇ ਖੜੀ ਆ ਸਸਪਿਂਡ ਲਾਇਕ ਹੈ ਡੀਆਈਟੀ ਤੱਕ ਡੀਜੀਪੀ ਤੱਕ ਸਾੜੀ ਪੱਟ ਤੇ ਖੜੇ ਆ ਅਸੀਂ ਮੁੰਡਾ ਵੀ ਮਾਰ ਦਿੰਦੇ ਆ ਅਸੀਂ ਕਰਨਲ ਵੀ ਕੁੱਟ ਦਿੰਦੇ ਆ ਇੱਕ ਕਰਨਲ ਉਹ ਅਫਸਰ ਮਲਾਜ ਟਾਈਪ ਫੌਜ ਦਾ ਕੋਈ ਵੀ ਆ ਇੱਕ ਉਹ ਵਰਦੀ ਕੱਲੇ ਇੱਕ ਮਲਾਜਮੀ ਵਰਦੀ ਨਹੀਂ ਉਸ ਸਾਰੀ ਫੌਜੀ ਵਰਦੀ ਆ ਉਸ ਵਰਦੀ ਨੂੰ ਤਹਿਣ ਕੀਤੀ ਆ ਉਸ ਵਰਦੀ ਤੇ ਇੱਕ ਤੁਸੀਂ ਦਾਗ ਲਾਉਣਾ ਇੱਕ ਚੱਕਰ ਛੁੱਟਿਆ ਗਿਆ ਪਹਿਲਾਂ ਉਸ ਨੂੰ ਸ਼ਰਾਬੀ ਦੱਸਿਆ ਗਿਆ ਤਰੀ ਡੈਕਟਰੀ ਮੈਨਾ ਹੋਇਆ ਤੇ ਆਪ ਡੱਕੇ ਹੋਏ ਸੀ ਤੁਸੀਂ ਖਾਕੀ ਦੇ ਵਰਦੀ ਦਾ ਤੁਸੀਂ ਲਾਇਆ ਤੇ ਦਾਗ ਤੁਸੀਂ ਲਾਉਣ ਨੂੰ ਫਿਰਦੇ ਸੀ ਉਸ ਕਰਨਲ ਦਾ ਜਿਹੜਾ ਜੋ ਕੁਝ ਹੋਇਆ ਤੁਹਾਡੇ ਵਕਤ ਸਾਰਿਆਂ ਦੇ ਸਾਹਮਣੇ ਆ ਹੁਣ ਸੀਬੀਆਈ ਦੀ ਜਾਂਚ ਹੈ ਜਿਹੜੀ ਉਹ ਵੱਡੀ ਪੱਧਰ ਤੇ ਚੱਲ ਰਹੀ ਆ ਸੀਬੀਆਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਾਂਚ ਬੜੀ ਬਰੀਕੀ ਦੇ ਨਾਲ ਕਰਦੀ ਹੈ ਤੈਅ ਤੱਕ ਜਾਂਦੀ ਹੈ ਹਰ ਗੱਲ ਦੇ ਐ ਨਹੀਂ ਕਿ ਹਰ ਚੀਜ਼ ਹੀ ਮੀਡੀਆ ਦੇ ਵਿੱਚ ਆਵੇ ਕੈਂਚੀ ਜਾਂ ਸੀਬੀਆਈ ਉਸ ਵੇਲੇ ਕੱਢਦੀ ਆ ਮੌਕੇ ਤੇ ਜਦੋਂ ਦੋਸ਼ੀ ਨੂੰ ਜਿਹੜਾ ਉਹਦੇ ਉੱਤੇ ਸਜ਼ਾ ਹੋਵੇ ਜਦੋਂ ਸਜ਼ਾ ਸੁਣਾਉਣੀ ਹੋਵੇ ਹੁਣ ਆਪਾਂ ਦੇਖਦੇ ਹਾਂ ਕਿ 2333 ਸਾਲਾਂ ਦੇ ਵਿੱਚ ਜਿਹਨੂੰ ਐ ਸੀ ਕਿ ਅਸੀਂ ਤਾਂ ਬੱਚੇ ਬੈਠੇ ਆ ਉਹਨਾਂ ਨੂੰ ਹੁਣ ਸਿਵੀਅਲ ਅਦਾਲਤ ਵੱਲੋਂ ਜਿਹੜਾ ਉਮਰ ਕੈਦ ਦੀ ਸਜ਼ਾ ਸੁਣਾਈਆਂ ਗਈਆਂ ਜਿਨ੍ਹਾਂ ਦੇ ਵਿੱਚ ਸੁਭਾਸ ਰਾਂ ਦੇ ਇੱਕ ਸੀ ਬੜੇ ਪੁਰਾਣੇ ਆਪਸ਼ਨ ਨੇ ਉਹ ਸਿਵੀਅਲ ਅਦਾਲਤ ਦੇ ਉੱਪਰ ਬਹੁਤ ਆ ਆਪਸ਼ਨ ਨੇ ਜਿਹੜਾ ਪੰਜਾਬ ਦੇ ਵਿੱਚ ਸੀਬੀਆਈ ਦਾ ਜਿਹੜਾ ਸਕੰਝਾਗਾ ਉਹ ਕੱਸ ਲਿਆਗਾ ਕਰਨ ਮਾਵਲ ਦੇ ਵਿੱਚ ਲਗਭਗ ਸਾਰੀਆਂ ਗਵਾਹੀਆਂ ਹੋ ਚੁੱਕੀਆਂ ਨੇ ਇੱਥੋਂ ਇਹ ਦੱਸਿਆ ਜਾ ਰਿਹਾ ਸੂਤਰਾਂ ਤੋਂ ਕਿ ਇਹਦੇ ਵਿੱਚ ਚਾਰ ਇੰਸਪੈਕਟਰਾਂ ਤੋਂ ਇਲਾਵਾ ਡੀਐਸਪੀ ਤੋਂ ਐਸਐਸਪੀ ਨਾਨਕ ਸਿੰਘ ਉਸ ਸਮੇਂ ਦਾ ਐਸਐਸਪੀ ਤੇ ਹੁਣ ਤਾਂ ਏਆਈਜੀ ਆ ਏਆਈਜੀ ਆ ਤੇ ਰੋਪੜ ਲੱਗੇ ਹੋਏ ਨੇ ਉਸ ਤੋਂ ਬਾਅਦ ਉਹਨੂੰ ਤਰੱਕੀਆਂ ਮਿਲਦੀਆਂ ਨੇ ਤੇ ਉਸ ਤੋਂ ਪਹਿਲਾਂ ਵੀ ਜਿਹੜਾ ਉੱਤੇ ਡੀਐਸਪੀ ਸੀ ਜਿਹੜਾ ਕਿ ਉਹ ਮੁੰਡਾ ਜਸਕੀਤ ਜਸਪ੍ਰੀਤ ਸਿੰਘ ਦਾ ਅਨਕਾਉਂਟਰ ਕੀਤਾ ਉਹਦੇ ਵਿੱਚ ਇਨਵੋਲਵ ਬਦੱਸਿਆ ਜਾ ਰਿਹਾ ਹੈ ਡੀਐਸਪੀ ਤੇ ਉਹਦੇ ਉੱਤੇ ਵੀ ਗਾੜੀ ਦੇਖ ਸਕਦੀ ਆ ਜਾਨੀ ਕਿ ਵੱਡੇ-ਵੱਡੇ ਪੁਲਿਸ ਅਫਸਰ ਸਮੇਤ 8 ਉਹ ਕਰਮਚਾਰੀ ਜਿਹੜਾ ਕਿ ਉਸ ਸਮੇਂ ਕੁੱਟਣ ਦੇ ਵਿੱਚ ਸਵਲ ਸੀ ਕਰਨਲ ਪਸਵਿੰਦਰ ਸਿੰਘ ਬਾਠ ਨੂੰ ਤੇ ਜਸਪ੍ਰੀਤ ਸਿੰਘ ਦਾ ਅਨਕਾਉਂਟਰ ਕੀਤਾ ਉਹਦੇ ਵਿੱਚ ਇਨਵੋਲਵ ਬਦੱਸਿਆ ਜਾ ਰਿਹਾ ਹੈ ਡੀਐਸਪੀ ਤੇ ਉਹਦੇ ਉੱਤੇ ਵੀ ਗਾੜੀ ਦੇਖ ਸਕਦੀ ਆ ਜਾਨੀ ਕਿ ਵੱਡੇ ਵੱਡੇ ਪੁਲਿਸ ਅਫਸਰ ਸਮੇਤ ਅੱਠ ਉਹ ਕਰਮਚਾਰੀ ਜਿਹੜਾ ਕਿ ਉਸ ਸਮੇਂ ਕੁੱਟਣ ਦੇ ਵਿੱਚ ਸਵਲ ਸੀ ਕਰਨਲ ਪਸਵਿੰਦਰ ਸਿੰਘ ਬਾਠ ਨੂੰ ਤੇ ਸੀਬੀਆਈ ਵੱਲੋਂ ਜਿਹੜਾ ਇਹ ਸਾਰੇ ਪਹਿਲੂਆਂ ਤੇ ਜਿਹੜਾ ਨਿਗਾਹ ਰੱਖੀ ਜਾ ਰਹੀ ਆ ਤੇ ਜਿਹੜੇ ਸਾਰਿਆਂ ਦੇ ਬਰੀਕੀ ਦੇ ਨਾਲ ਤਹਿਤ ਇੱਕ ਬਿਆਨ ਲੈਤੇ ਜਾ ਰਹੇ ਆ ਤੇ ਅੱਜ ਉਹ ਚਾਰ ਇਨਸਪੈਕਟਰਾਂ ਦੀ ਗੱਲ ਨਹੀਂ ਇੱਥੇ ਵੀ ਉਹ ਚਾਰ ਇਨਸਪੈਕਟਰਾਂ ਇੱਥੇ ਹੋ ਵੀ ਵੱਡਾ ਜਿਹੜਾ ਕਹਦੇ ਕਿ ਇੱਕ ਕਹਿੰਦੇ ਹੁੰਦੇ ਆ ਕਿ ਇੱਕ ਟੋਆ ਪੜਦੇ ਤੇ ਦੂਜਾ ਟੋਆ ਤਿਆਰ ਹੁੰਦਾਗਾ ਇਹ ਤਾਂ ਟੋਆ ਪੱਡੇ ਪਿਆ ਤੇ ਨਾਲ ਜਸਪ੍ਰੀਤ ਸਿੰਘ ਵਾਲਾ ਕੇਸ ਆ ਜਿਹੜਾ ਉਹ ਵੀ ਸੀਬੀਆਈ ਦੇ ਹਵਾਲੇ ਹੋਣ ਵਾਲਾਗਾ ਉਹਦੇ ਵਿੱਚ ਜਿਹੜਾ ਇਹਨਾਂ ਮਲਾਜ਼ਮਾਂ ਨੂੰ ਚਾਰ ਇਹਨਾਂ ਮਲਾਜ਼ਮ ਨੂੰ ਤਾਂ ਲੈਵੇ ਡੀਐਸਪੀ ਸੁਵੇਤੇ ਦੱਸਿਆ ਯਾਰ ਇਹ ਕਿੰਮਰ ਕੈਦ ਹੋ ਸਕਦੀ ਆ ਸਜ਼ਾ ਜਿਹੜਾ ਕਿ ਜਸਪ੍ਰੀਤ ਸਿੰਘ ਇੱਕ ਝੂਠਾ ਪੁਲਿਸ ਮਕਾਲਾ ਬਣਾ ਕੇ ਇੱਕ ਫੇਕ ਅਨਕਾਉਂਟਰ ਬਣਾ ਕੇ ਜਿਹੜਾ ਬੱਚਿਆ ਕੰਨਾ ਮਾਮਲੇ ਦੇ ਵਿੱਚ ਜਿਹੜਾ ਮਾਰ ਦਿੱਤਾ ਕਿ ਵੀਡੀਓ ਮੌਜੂਦ ਆ ਕਿ ਉਹਨੇ ਹੱਥ ਖੜੇ ਕੀਤੇ ਸੀ ਹੱਥ ਖੜੇ ਕਰਨ ਤੋਂ ਬਾਅਦ ਉਹਨੂੰ ਫੜ ਕੇ ਜਿਹੜਾ ਇੱਕ ਸਮਾਹ ਤੇ ਦੂਰ ਲਾ ਕੇ ਜਿਹੜਾ ਉਹਨੂੰ ਉੱਥੇ ਮਾਰਿਆ ਗਿਆ ਇਹ ਸਭ ਤੋਂ ਵੱਡਾ ਸਵਾਲ ਆ ਇੱਕ ਵਿਅਕਤੀ ਨੂੰ ਫੜ ਕੇ ਲੈ ਜਾਣਾ ਫਿਰ ਉਹਦੇ ਨਾਲ ਘੰਟਾ ਦੋ ਘੰਟ ਗੱਲਾਂ ਬਾਤਾਂ ਕਰਨੀਆਂ ਬਾਅਦ ਦੇ ਵਿੱਚ ਫਿਰ ਉਹਨੂੰ ਮੁੱਦਾ ਖਤਮ ਕਰ ਦੇਣਾ ਮਾਰ ਦੇਣਾ ਜੋ ਅੱਜ ਜਿਉਂਦਾ ਹੁੰਦਾ ਪਤਾ ਲੱਗਦਾ ਕਿ ਉਹਨੇ ਬੱਚਾ ਕਿਉਂ ਅਗਵਾ ਕੀਤਾ ਸੀ ਤਾਂ ਸੱਚ ਸਭ ਦੇ ਸਾਹਮਣੇ ਆ ਜਾਣਾ ਸੀ ਤੇ ਬੜਾ ਵੱਡਾ ਇਹ ਇੱਕ ਗੁੰਝਲਦਾਰ ਸਵਾਲ ਆ ਤੇ ਜਿਹੜਾ ਸਾਰਾ ਬਾਕੀ ਹੈ ਸਬੀ ਆਈ ਜਿਹੜਾ ਕੋਟ ਆ ਸਬੀ ਸਾਰੀ ਅਨਕਵਾਰੀ ਆ ਜਿਹੜੀ ਉਹ ਹੀ ਕਰ ਪਾਏਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੱਡੀ ਖਬਰ ਦੱਸਾਂਗੇ ਕਿ ਕੀ ਸਬੀ ਆਈ ਦੇ ਹਵਾਲੇ ਕੀ ਸਬੀ ਦੇ ਹੱਥ ਤੱਕ ਕੀ ਕੁਝ ਲੱਗਿਆ ਕਿਹੜੇ ਕਿਹੜੇ ਅਫਸਰ ਉਹਦੇ ਵਿੱਚ ਇਨਵੋਲਵ ਨੇ ਤੇ ਤੁਸੀਂ ਇਸ ਵੀਡੀਓ ਨੂੰ ਵੱਤਵਾਤ ਸ਼ੇਅਰ ਕਰਨਾ ਆਪਣੇ ਕਮੈਂਟ ਜਰੂਰ ਲਿਖ ਦੇਣਾ ਧੰਨਵਾਦ ਬੈਰ ਜੀ ਕਾ ਖਾਲਸਾ ਬੈਰ ਜੀ ਕੀ ਫਤਿਹ